ਤੇ ਅੱਜ ਬਾਪੂ ਬਾਦਲ ਦੀ ਘਾਟ 'ਚ ਉਹਨਾਂ ਦੇ ਬੈਠੇ ਇੱਕ ਵਿਸ਼ਵਾਸ ਸੀਗਾ, ਇੱਕ ਆਸ ਸੀਗੀ ਕਿ ਸਾਡੇ ਬਾਦਲ ਸਾਹਿਬ ਬੈਠੇ ਨੇ, ਸਾਡਾ ਬਾਪੂ ਬੈਠਿਆ ਹੈ। ਇਹੋ ਜਿਹੇ ਲਾਰੇ ਲਾਉਂਦੇ ਨੇ ਤੇ ਭੋਲੇ ਭਾਲੇ ਲੋਕੀ ਸੋਚਦੇ ਨੇ ਸਾਰੇ ਹੀ ਬਾਦਲ ਸਾਹਿਬ ਵਰਗੇ ਨੇ, ਜਿਹੜਾ ਜੋ ਕਹਿੰਦੇ ਸੀ ਉਹੀ ਸੀਗੀ ਕਿ ਉਹਨਾਂ ਦੀ ਜ਼ੁਬਾਨ ਕਰਕੇ ਆਪਾਂ ਬਾਕੀਆਂ ਤੇ ਵੀ ਭਰੋਸਾ ਕਰ ਬੈਠੇ, ਜਿਹਦੇ ਕਰਕੇ ਮੈਂ ਕਹਿ ਸਕਦਾ ਸੀ। ਤੇ ਉਹਦੇ ਬਾਅਦ ਝਾੜੂ, ਜਿਨ੍ਹਾਂ ਨੇ ਗੱਲਾਂ ਤਾਂ ਵੱਡੀਆਂ ਕੀਤੀਆਂ ਸੀਗੀਆਂ, ਲੇਕਿਨ ਦੋ ਉਮਰ ਨਾ ਕਦੇ ਪਾਰਟੀ ਬਦਲੀ, ਨਾ ਕਦੇ ਹਲਕਾ ਬਦਲਿਆ, ਔਰ ਨਿਤ ਨਵੇਂ ਚੋਣਾਂ 'ਚ ਨਵੇਂ ਪਾਰਲੀਮੈਂਟ ਵਿੱਚ ਜਾ ਕੇ ਸਾਡੇ ਪੰਜਾਬ ਦੇ ਹੱਕਾਂ ਦੀ ਗੱਲ ਕਰੂਗਾ, ਸਾਡੇ ਗਰੀਬਾਂ ਦੇ ਮਸਲੇ, ਸਾਡੇ ਕਿਸਾਨਾਂ ਦੇ ਮਸਲੇ, ਸਾਡੇ ਪੰਜਾਬ ਦੇ ਮਸਲੇ ਬੇਬਾਕੀ ਦੇ ਨਾਲ, ਨਿਡਰਤਾ ਦੇ ਨਾਲ ਉਠਾਊਗਾ। ਉਹ ਤੁਸੀਂ ਇੱਕ ਸੁਨੇਹਾ ਜਿੱਥੇ ਪਾਰਟੀਆਂ ਨੂੰ ਦੋਗੇ, ਉੱਥੇ ਇਹੋ ਜਿਹਾ ਉਮੀਦਵਾਰ ਭੇਜੋਗੇ ਦਿੱਲੀ ਵਿੱਚ ਜਿਹਨੂੰ ਤੁਹਾਡੇ ਉੱਤੇ ਜਿਹਦੇ ਉੱਤੇ ਤੁਹਾਨੂੰ ਭਰੋਸਾ ਹੈ ਕਿ ਜਿਵੇਂ ਆ ਪਾਰਟੀਆਂ ਬਦਲ ਕੇ ਸਾਹਿਬ ਨੇ ਤੁਹਾਡੇ ਪਿੰਡ ਦੇ ਭਾਵੇਂ ਜਿੰਨੇ ਵੀ ਕੰਮ ਸੀਗੇ, ਸੁਵਿਧਾ ਸੈਂਟਰ ਖੋਲਿਆ, ਸੀਵਰ ਬਣਾਇਆ, ਇੰਟਰਲੌਕ ਟਾਈਲਾਂ ਢਾਣੀਆਂ ਤਾਈਂ ਲਾਈਆਂ, ਧਰਮਸ਼ਾਲਾ ਹੋਏ ਲਾਈ ਜਾਂ ਫਿਰ ਟਿਊਬਵੈਲ ਦੇ ਕਨੈਕਸ਼ਨ, ਜਿੰਨੇ ਵੀ ਮੈਂ ਕਹਿ ਸਕਦੀ ਹਾਂ ਤੁਹਾਡੇ ਪਿੰਡ 'ਚ ਜਿਹੜਾ ਕੰਮ ਬੋਲਦਾ ਹੈ, ਤੁਹਾਨੂੰ ਵੀ ਮੰਨਣਾ ਹੋਊਗਾ ਇਹ ਬਾਦਲ ਸਾਹਿਬ ਤੇ ਤਕੜੀ ਦੀ ਦੇਣ ਹੈ। ਪੰਜੇ ਨੇ ਕਾਂਗਰਸ ਪਾਰਟੀ ਨੇ ਕਿਹਾ ਸੀ ਘਰ ਘਰ ਬੱਚਿਆਂ ਨੂੰ ਨੌਕਰੀ ਦਵਾਂਗੇ, ਪੱਚੀ ਸੌ ਬੇਰੋਜ਼ਗਾਰੀ ਭੱਤਾ ਉਹਨਾਂ ਬੱਚਿਆਂ ਨੂੰ ਹਰ ਮਹੀਨੇ ਦਵਾਂਗੇ ਜਿਨ੍ਹਾਂ ਨੂੰ ਨੌਕਰੀ ਨਹੀਂ ਦੇ ਸਕਦੇ। ਆਇਆ ਨਾ ਤੁਹਾਡਾ ਕੋਈ ਵਾਅਦਾ ਪੂਰਾ ਕੀਤਾ, ਨੁਕਸਾਨ ਤੁਹਾਡਾ ਹੋਇਆ। ਤੇ ਫਿਰ ਕਿਹੜੇ ਮੂੰਹ ਦੇ ਨਾਲ ਆਪਾਂ ਵਿਸ਼ਵਾਸ ਕਰ ਲਈਏ ਕਿ ਹੁਣ ਜਿਹੜੀ ਗੱਲਾਂ ਸਾਨੂੰ ਮਾਰ ਰਹੇ, ਸਾਰੇ ਕੱਚੇ ਮੁਲਾਜ਼ਮ ਪੱਕੇ ਹੋ ਜਾਣਗੇ, ਬਾਹਰੋਂ ਬੱਚੇ ਆ ਕੇ ਕੰਮ ਕਰਨਗੇ, ਇੰਨੀਆਂ ਨੌਕਰੀਆਂ ਹੋ ਜਾਣਗੀਆਂ, ਕਿਸਾਨਾਂ ਨੂੰ ਕੋਈ ਤਕਲੀਫ ਹੋਏ ਇਹਨਾਂ ਦੀ ਬਾਂਹ ਫੜਾਂਗੇ, ਪੱਚੀ ਹਜ਼ਾਰ ਖਾਤੇ 'ਚ ਜਾਣਗੇ, ਗਰਦੌਰੀਆਂ ਬਾਅਦ ਨੂੰ ਹੋਣਗੀਆਂ, ਸਾਰੀ ਫਸਲਾਂ ਦੀ ਐਮਐਸਪੀ ਦੇ ਦਾਂਗੇ ਪੰਜ ਮਿੰਟਾਂ 'ਚ ਚੁਟਕੀਆਂ ਮਾਰ ਕੇ। ਤੇ ਫਿਰ ਦੱਸੋ, ਗੜਿਆਂ ਦੇ ਨਾਲ ਤੁਹਾਡੇ ਕਣਕਾਂ ਦਾ ਨੁਕਸਾਨ ਹੋਇਆ, ਪਸ਼ੂ ਡੰਗਰਾਂ ਨੂੰ ਬਿਮਾਰੀ ਦੇ ਨਾਲ ਨੁਕਸਾਨ ਹੋਇਆ, ਨਰਮੇ 'ਚ ਬਿਮਾਰੀ ਲੱਗੀ, ਹੜ੍ਹਾਂ 'ਚ ਨੁਕਸਾਨ ਹੋਇਆ, ਜੇ ਦਵਾਨੀ ਕਿਸੇ ਦੇ ਖਾਤੇ 'ਚ ਕੋਈ ਮੁਆਵਜ਼ਾ ਆਇਆ?